ਕੀ ਕਰੀ ਜਾਂਦਾ ਵੇ ਭੋਲੇ?
ਕੀ ਕਰਨਾ ਸੀ ਸੀਬੋ, ਕਿਤਾਬ ਪੜ੍ਹੀ ਜਾਂਦਾ।
ਕਾਹਦੀ ਕਿਤਾਬ ਪੜ੍ਹੀ ਜਾਂਦੇ ਤੁਸੀਂ?
ਕਿਤਾਬ ਤਾਂ ਸੀਬੋ ਆਹੀ ਬਸ ਨਿੱਕੀਆਂ ਮੋਟੀਆਂ ਜ਼ਿੰਦਗੀ ਨੂੰ ਕੋਈ ਸੇਧ ਦੇਣ ਵਾਲੀਆਂ ਗੱਲਾਂ ਬਾਤਾਂ ਇਹ 'ਚ।
ਰੱਖ ਪਰੇ ਕਿਤਾਬ ਤੂੰ, ਆਪਾਂ ਦੁੱਖ ਸੁੱਖ ਕਰੀਏ।
ਲੈ, 20 ਸਾਲ ਹੋ ਗਏ ਦੁੱਖ ਸੁੱਖ ਕਰਦੇ ਨੂੰ, ਹਜੇ ਤੇਰੇ ਕੋ ਰਹਿ ਗਏ ਹੈਂ? ਸਾਰੀ ਉਮਰ ਹੋ ਗਈ ਤੈਨੂੰ, ਹਜੇ ਤੇਰੇ ਦੁੱਖ ਸੁੱਖ ਨਹੀਂ ਪੂਰੇ ਹੋਏ।
ਇੱਕ ਗੱਲ ਦੱਸ ਭੋਲੇ, ਤੈਨੂੰ ਯਾਦ ਆ ਆਪਣਾ ਵਿਆਹ ਕਦੋਂ ਹੋਇਆ ਸੀਗਾ?
ਲੈ, ਕਰਤੀ ਨਾ ਉਹੀ ਗੱਲ ਸੀਬੋ ਤੂੰ ਵੀ। ਭਲਾ ਮਾੜੀਆਂ ਘਟਨਾਵਾਂ ਨੂੰ ਕੌਣ ਯਾਦ ਕਰਦਾ ਹੁੰਦਾ? ਕੋਈ ਰੱਖਦਾ ਹੁੰਦਾ? ਭੁਲਾਉਣ 'ਚ ਹੀ ਫਾਇਦਾ ਹੁੰਦਾ ਮਾੜੀਆਂ ਗੱਲਾਂ ਬਾਤਾਂ ਨੂੰ।
ਉਹ ਤਾਂ ਵਿਆਹੁਣ ਵਾਸਤੇ ਤੂੰ ਵੀ ਬੱਸ ਭਰ ਕੇ ਲੈ ਕੇ ਗਿਆ ਸੀਗਾ।
ਤੇ ਬੱਸ ਤਾਂ ਭਰ ਕੇ ਮੈਨੂੰ ਕੀ ਪਤਾ, ਮੇਰੇ ਤਾਂ ਉਹ ਪੱਟੀ ਜੀ ਬੰਨ੍ਹਤੀ ਸੀ।
ਕਿਹੜੀ?
ਉਹ ਪੱਟੀ ਜੀ ਜਿਹੜੀ ਲੰਮੀ ਜੀ ਹੁੰਦੀ ਐ, ਕੀ ਕਹਿੰਦੇ ਉਹਨੂੰ?
ਸਿਹਰੇ?
ਉਹ ਹਾਂ, ਸਿਹਰੇ। ਮੇਰੇ ਤਾਂ ਉਹ ਬੰਨ੍ਹਤੇ ਸੀ, ਮੈਂ ਤਾਂ ਅੰਨ੍ਹਾ ਹੀ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਮੈਨੂੰ ਲੈ ਗਏ, ਕੀ ਗੱਲਬਾਤ ਹੋਈ। ਜਦੋਂ ਮੇਰੀ ਆ ਕੇ ਅੱਖ ਖੁੱਲ੍ਹੀ ਘਰੇ ਤੇ ਉਦੋਂ ਦੇਖਿਆ ਸਾਹਮਣੇ ਚੜੇਲ ਉਹ ਤੂੰ ਬੈਠੀ ਸੀਗੀ।
ਹੁਣ ਮੈਂ ਚੰਡੇਲ ਲੱਗਦੀ ਹੈਗੀ?
ਨਾ ਨਾ, ਚੜੇਲ ਉਹ ਭੁੱਲ ਕੇ ਮੂੰਹ ਚੋਂ ਨਿਕਲ ਗਿਆ ਕਮਲਗੇ, ਤੂੰ ਚੜੇਲ ਕਿੱਥੋਂ? ਤੂੰ ਤਾਂ 20-25 ਸਾਲ ਹੋ ਗਏ ਤੈਨੂੰ ਮੇਰੇ ਨਾਲ ਦੁੱਖ ਸੁੱਖ ਕਰਦੀ ਨੂੰ। ਹੋਰ ਸੀਬੋ, 20 ਸਾਲ ਹੋ ਗਏ ਇੱਕ ਦੂਜੇ ਨਾਲ ਡਾਂਗੋ ਸੋਟੀ ਹੁੰਦੇ ਨੂੰ, ਲੜਦੇ ਝਗੜਦੇ, ਐਂ ਗ੍ਰਸਤੀ ਜੀਵਨ ਦੀ ਗੱਡੀ ਰੋੜ੍ਹੀ ਚੱਲੋ ਤੇ ਐਂ ਆਪਦੀ ਲਾਈਫ ਨੂੰ ਇੰਜੋਏ ਕਰੋ, ਬਾਹਲਾ ਨਹੀਂ ਬੋਝ ਪਈਦਾ ਹੁੰਦਾ।
ਹੋਰ 20 ਸਾਲ ਹੋ ਗਏ ਸੋਨੂੰ ਮੇਰੇ ਨਾਲ ਲੜਦਿਆਂ ਨੂੰ, ਮੈਂ ਹੀ ਸੀ ਜਿਹੜੀ ਤੁਹਾਡੇ ਨਾਲ ਕੱਟ ਗਈ।
ਉਹੀ ਗੱਲ ਕਰਤੀ ਨਾ ਤੂੰ ਵੀ। ਇਹ ਗੱਲ ਤਾਂ ਹਰ ਇੱਕ ਜਨਾਨੀ ਕਹਿੰਦੀ ਹੁੰਦੀ ਹੈ ਬੰਦੇ ਨੂੰ, ਮੈਂ ਹੀ ਸੀ ਜਿਹੜੀ ਕੱਟ ਗਈ ਜਵਾਕਾਂ ਕਰਕੇ, ਐਂ ਫਲਾਨਾ ਧੌਂਕਾ ਜੇ ਵੋ, ਹੈਂ। ਉਹੀ ਗੱਲ ਕਰਤੀ ਤੂੰ ਵੀ। ਇਹ ਕਿ ਚੰਦਰਮੁਖੀ ਸੂਰਜਮੁਖੀ, ਮੈਂ ਵੀ ਦੁਖੀ ਤੂੰ ਵੀ ਦੁਖੀ, ਜੇ ਤੂੰ ਮੈਨੂੰ ਛੱਡ ਜਾਂਦੀ ਤਾਂ ਤੂੰ ਵੀ ਸੁਖੀ ਮੈਂ ਵੀ ਸੁਖੀ, ਹੈਂ। ਚਲੋ ਛੱਡ ਆਪਾਂ ਨੂੰ, ਇਹ ਤਾਂ ਐਂ ਚੱਲਦੀਆਂ ਰਹਿਣੀਆਂ ਸਾਰੀ ਉਮਰ, ਤਾਨੇ ਮਿਹਣੇ ਨਹੀਂ ਮੁੱਕਦੇ ਹੁੰਦੇ, ਜਿੱਥੇ ਦੋ ਭਾਂਡੇ ਹੋਣਗੇ ਉੱਥੇ ਖੜਕਣਗੇ ਹੀ। ਗੱਲ ਇਸ ਤਰ੍ਹਾਂ ਹੁੰਦੀ ਹੈ ਵੀ ਜਿਹੜੀ ਪਹਿਲੀ ਜ਼ਿੰਦਗੀ ਹੁੰਦੀ ਨਾ ਬੰਦੇ ਦੀ, ਪਤੀ ਪਤਨੀ ਦੀ ਪਹਿਲੀ ਲਾਈਫ ਹੁੰਦੀ ਹੈ, ਉਹ ਜ਼ਿੰਮੇਵਾਰੀਆਂ ਭਰੀ ਹੁੰਦੀ ਹੈ, ਕਿਉਂਕਿ ਬੱਚੇ ਹੁੰਦੇ ਆ, ਉਹਨਾਂ ਨੂੰ ਪੜ੍ਹਾਉਣਾ ਹੁੰਦਾ, ਉਹਨਾਂ ਨੂੰ ਵਿਆਹੁਣਾ ਹੁੰਦਾ, 100 ਗੱਲਾਂ ਬਾਤਾਂ, ਉਹ ਸਾਰੀਆਂ ਜ਼ਿੰਮੇਵਾਰੀਆਂ, ਜਿਹੜੇ ਫਰਜ਼ ਉਹ ਨਿਭਾਉਂਦੇ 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 ਇੱਕ ਦੂਜੇ ਦੇ ਜਿਹੜੇ ਕਈ ਵਾਰੀ ਚਾਅ ਹੁੰਦੇ ਆ ਜਾਂ ਖੁਸ਼ੀਆਂ, ਉਹਨਾਂ ਨੂੰ ਇਗਨੋਰ ਕਰਦੇ ਆ, ਕਿਉਂਕਿ ਬੱਚਿਆਂ ਨੂੰ ਪਹਿਲ ਦਿੰਦੇ ਆ। ਠੀਕ ਹੈ?
ਠੀਕ ਹੈ ਵੇ ਭੋਲੇ।
ਹਾਂ, ਤੇ ਇਹ ਕੀ ਹੁੰਦਾ ਵੀ ਉਹਨੂੰ ਰੋੜ੍ਹੀ ਚੱਲੋ, ਰੋੜ੍ਹੀ ਚੱਲੋ, ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਉਡਾਰ ਹੋ ਜਾਂਦੇ ਆ, ਤੇ ਉਹਨਾਂ ਦੀ ਜ਼ਿੰਮੇਵਾਰੀਆਂ ਘੱਟ ਜਾਂਦੀਆਂ, ਤੇ ਉਹਨਾਂ ਨੂੰ ਉਦੋਂ ਥੋੜ੍ਹਾ ਸੰਭਲ ਜਾਣਾ ਚਾਹੀਦਾ, ਉਹਨਾਂ ਨੂੰ ਖੁਸ਼ ਰਹਿਣਾ ਸਿੱਖ ਲੈਣਾ ਚਾਹੀਦਾ। ਜੇ ਉਹ ਜਿੰਨੀ ਜਲਦੀ ਹੋਣਗੇ, ਸਿੱਖਣਗੇ, ਓਨੀ ਉਹਨਾਂ ਦੀ ਅਗਲੀ ਲਾਈਫ ਵਧੀਆ ਬਣ ਜਾਂਦੀ ਹੈ।
ਜੇ ਉਹਨਾਂ ਨੇ ਉਹੀ ਕਹਿੰਦੇ ਹੁੰਦੇ ਆ ਵੀ ਉਹ ਕੁੱਤ ਕਲੇਸ਼ ਪਾਈ ਰੱਖਣਾ ਪਹਿਲਾਂ ਵਾਲਾ, ਤੇ ਫੇਰ ਸਾਰੀ ਉਮਰ ਲੜਦੇ ਝਗੜਦੇ ਹੀ ਨਿਕਲ ਜਾਂਦੀ ਹੈ। ਕਈ ਵਾਰੀ ਕੋਈ ਜਨਾਨੀਆਂ ਵੀ ਇਹੋ ਜਿਹੀਆਂ ਹੁੰਦੀਆਂ ਮਾੜੀਆਂ, ਉਹਨਾਂ ਨੂੰ ਅਕਲ ਘੱਟ ਹੁੰਦੀ ਹੈ, ਨਹੀਂ ਮੰਨਦੀਆਂ ਉਹ। ਮੇਰੇ ਵਰਗਾ ਵਿਚਾਰਾ ਮਿੰਨਤਾਂ ਕਰਦਾ ਰਹਿੰਦਾ ਵੀ ਭਾਈ ਸਿਆਣੀ ਬਣ ਜਾ, ਨਹੀਂ ਮੰਨਦੀਆਂ ਉਹ। ਐਂ ਹੁੰਦਾ ਸੀਬੋ ਇਹ। ਤੇ ਜਿੱਥੇ ਉਹ ਕਹਿੰਦੇ ਤਾਂ ਹੁੰਦੇ ਵੀ ਜੋੜੀਆਂ ਜੱਗ ਥੋੜ੍ਹੀਆਂ, ਹੋਰ ਨਰੜ ਬਥੇਰੇ। ਜਿੱਥੇ ਦੋ ਜਿਹੜੇ ਇੱਕ ਦੂਜੇ ਨਾਲ ਸਹਿਯੋਗ ਮਿਲੇ ਹੈ, ਹੱਥ ਮਿਲੇ ਹੈ, ਪਤੀ ਪਤਨੀ ਖੁਸ਼ ਹੈ, ਤਾਂ ਉਹਨੂੰ ਆਪਾਂ ਜੋੜੀ ਕਹਿ ਦਿੰਦੇ ਹਾਂ। ਤੇ ਨਹੀਂ ਡਾਂਗੋ ਸੋਟੀ ਤਾਂ ਸਾਰੀ ਦੁਨੀਆ ਹੋ ਹੀ ਜਾਂਦੀ ਹੈ ਫਿਰ। ਸਮਝੀ ਗੱਲ? ਐਂ ਹੁੰਦਾ ਇਹ। ਠੀਕ ਹੈ।
ਠੀਕ ਆ ਵੇ ਭੋਲੇ, ਤੂੰ ਤਾਂ ਗਰਮੀ ਮਾਰਤਾ।
ਕੋਈ ਪਤਾ ਨਹੀਂ ਹੁੰਦਾ ਬੰਦੇ ਦਾ ਅਗਲੇ ਪਲ ਦਾ ਕੀ ਗੱਲ ਹੈ, ਕੀ ਹੋਣਾ। ਜਿਹੜਾ ਪਲ ਆ ਉਹਦਾ ਇੰਜੋਏ ਕਰੋ, ਨਜ਼ਾਰੇ ਲਓ। ਠੀਕ ਹੈ ਸੀਬੋ?
ਠੀਕ ਆ ਵੇ ਭੋਲੇ।
ਹੁਣ ਤੇਰੇ ਦਿਮਾਗ 'ਚ ਕੁਛ ਵੜੀ ਗੱਲਬਾਤ ਹੈ? ਐਂ ਹੁੰਦਾ ਇਹ।